ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਸਾਡੇ ਤਿੰਨ ਨੌਜਵਾਨ ਅਨੀਸ਼ ਖਟਕੜ ਅਰ ਨਾਲ ਹਰਿਆਣੇ ਤੋਂ ਦੂਸਰੇ ਮੁੰਡਾ ਨਵਦੀਪ ਤੇ ਗੁਰਕੀਰਤ ਇਹਨਾਂ ਤਿੰਨ ਨੌਜਵਾਨਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਪਿਛਲੇ 36 ਦਿਨ ਤੋਂ ਰੇਲਵੇ ਟ੍ਰੈਕ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਦੂਨਾ ਮੋਰਚਾਂ ਵੱਲੋਂ ਸਾਂਝੇ ਤੌਰ ਤੇ ਜੋ ਪ੍ਰੋਟੈਸਟ ਚੱਲ ਰਿਹਾ ਸੀ ਉਹ ਪ੍ਰੋਟੈਸਟ ਅੱਜ ਇਸ ਗੱਲ ਨੂੰ ਮੁੱਖ ਰੱਖਦੇ ਆਂ ਸਸਪੈਂਡ ਕੀਤਾ ਗਿਆ ਪੋਸਟਪੋਨ ਕੀਤਾ ਗਿਆ ਕਿਉਂਕਿ ਬੀਜੇਪੀ ਦੀਆਂ ਜਿਹੋ ਜਿਹੀਆਂ ਚਾਲਾਂ ਨੇ ਜਿਹੋ ਜਿਹੀਆਂ ਉਹਨਾਂ ਦੀ ਨੀਅਤ ਹੈ ਜਾਂ ਜਿਸ ਤਰ੍ਹਾਂ ਦੀ ਪੰਜਾਬ ਦੀ ਲੀਡਰਸ਼ਿਪ ਦੀ ਬਿਆਨਬਾਜ਼ੀ ਹੈ ਉਹ ਸਾਰੀ ਇਹ ਸਪਸ਼ਟ ਕਰਦੀ ਸੀ ਕਿ ਜਿਸ ਤਰ੍ਹਾਂ ਦੀ ਅਸੀਂ ਕਾਰਗੁਜ਼ਾਰੀ ਦੇਖੀ ਪਿਛਲੇ ਦਿਨਾਂ ਚ ਕਿ ਇੱਕ ਸਟੇਸ਼ਨ ਦੇ ਉੱਤੇ ਸਿਰਫ ਰੇਲ ਰੁਕੀ ਸੀ ਰੇਲਾਂ ਬੜੀ ਵਧੀਆ ਢੰਗ ਦੇ ਨਾਲ ਡਾਇਵਰਸ਼ਨ ਦੇ ਕੇ ਚੰਡੀਗੜ੍ਹ ਤੋਂ ਲੁਧਿਆਣਾ ਕੱਡੀਆਂ ਜਾ ਸਕਦੀਆਂ ਸੀ ਉਸ ਤੋਂ ਅੱਗੇ ਜਾ ਕੇ ਇਹੀ ਟ੍ਰੇਨਾਂ ਨੂੰ ਮੋਰਿੰਡਾ ਤੋਂ ਫਤਿਹਗੜ੍ਹ ਸਾਹਿਬ ਵਜਦੀ ਫਿਰ ਦੂਸਰੇ ਵੀ ਦੋਨੋਂ ਤਿੰਨੇ ਸਟੇਸ਼ਨਾਂ ਕਵਰ ਕੀਤੇ ਜਾ ਸਕਦੇ ਲੇਕਿਨ ਕੀਤੇ ਨਹੀਂ ਉਲਟਾ ਇੱਕੋ ਰੇਲਵੇ ਟਰੈਕ ਦੇ ਉੱਤੇ ਲੋਡ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬਹਾਨੇ ਨਾਲ ਵੱਧ ਤੋਂ ਵੱਧ ਰੇਲਾਂ ਨੂੰ ਰਿਜੈਕਟ ਕੀਤਾ ਜਾ ਸਕੇ ਕੈਨਸਲ ਕੀਤਾ ਜਾ ਸਕੇ ਔਰ ਪੰਜਾਬ ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਖੜੀਆਂ ਕੀਤੀਆਂ ਲੱਗ ਸਕਣ ਤੇ ਇੱਕ ਉਹਨਾਂ ਦੀ ਸ਼ਾਜਰ ਸੀ ਜੀੜੀ ਦੇ ਵਿੱਚ ਉਹਨਾਂ ਨੇ ਪੂਰਾ ਯਤਨ ਕੀਤਾ ਲਾਇਆ ਪੂਰਾ ਜੋਰ ਲਾਇਆ ਲੇਕਿਨ ਕਿਸਾਨਾਂ ਨੇ ਸਰਕਾਰ ਦੀ ਜੋ ਕਦਨੀयत ਸੀ ਉਹਨੂੰ ਜਾਣਦਿਆਂ ਹੋਇਆਂ ਵੀ ਹੋਰ ਟ੍ਰੈਕਾਂ ਨੂੰ ਜਾਮ ਨਹੀਂ ਇਸ ਲਈ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਨਾ ਹੋਵੇ ਇਹ ਗੱਲਾਂ ਸਾਰਿਆਂ ਨੂੰ ਧਿਆਨ ਚ ਰੱਖਦੇ ਆ ਸਮਝਦੇ ਸੀਗੇ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਇਹ ਖਾਦ ਨਹੀਂ ਆਉਣ ਦੇਣਗੇ ਜਾਣ ਕੇ ਕਿਲਤ ਬਣਾਉਣਗੇ ਔਰ ਪੰਜਾਬ ਦੇ ਅੰਦਰ ਕੋਇਲਾ ਜਾਣ ਕੇ ਭੇਜਣ ਤੋਂ ਇਹ ਕਿਲਤ ਬਣਾਉਣ ਦੇ ਪ੍ਰੋਬਲਮ ਕ੍ਰੀਏਟ ਕਰਨਗੇ ਔਰ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਔਰ ਕਿਸਾਨਾਂ ਨੂੰ ਖਾਦਾਂ ਦੀ ਸਮੱਸਿਆ ਇਹ ਪੈਦਾ ਕਰ ਸਕਦੇ ਨੇ ਤੇ ਇਹ ਗੱਲ ਬਹੁਤ ਬਹੁਤ ਵੱਡੀ ਸੀ ਸਾਡਾ ਵਪਾਰੀ ਵਰਗ ਬਾਰ-ਬਾਰ ਜਥੇਬੰਦੀਆਂ ਦੇ ਨਾਲ ਤਾਲਮੇਲ ਕਰ ਰਿਹਾ ਸੀ ਔਰ ਪਿਛਲੇ ਦਿਨਾਂ 'ਚ ਮੀਟਿੰਗ ਵੀ ਹੋਈ ਸੀ ਬੜੇ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀ ਉਹਦੇ ਤੁਸੀਂ ਕਿਹਾ ਸੀਗਾ ਕਿ ਜਰੂਰ ਸੋਚਿਆ ਜਾਏਗਾ ਕਿ ਦਿੱਲੀ ਟਿਕਟੇ ਵਿੱਚ ਕੋਈ ਵਿਚਾਰ ਕਰਾਂਗੇ ਔਰ بیٹھ ਕੇ ਫੈਸਲਾ ਲਵਾਂਗੇ ਉਹਨਾਂ ਸਾਡੇ ਵੀਰਾਂ ਦੀ ਵੀ ਸਮੱਸਿਆ ਸੀ ਦੂਸਰੀ ਗੱਲ ਇੱਕ ਨਾਲ ਪੱਟੀ ਵਾਲੇ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਹਜੂਰ ਸਾਹਿਬ ਨੂੰ ਰੋਜ਼ ਰੇਲ ਚੱਲਦੀ ਸੀ ਉਧਰੋਂ ਇਧਰ ਨੂੰ ਆਉਂਦੀ ਸੀ ਇਧਰੋਂ ਉਧਰ ਨੂੰ ਜਾਂਦੀ ਸੀ ਔਰ ਸਾਡੇ ਹਜੂਰ ਸਾਹਿਬ ਦੇ ਯਾਤਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਯਾਤਰੀਆਂ ਨੂੰ ਇੱਕ ਸਮੱਸਿਆ ਨੂੰ ਮੁਕਤ ਰੱਖ ਦੇਣ ਧਿਆਨ ਚ ਰੱਖਦੇ ਆ ਸਾਡੀ ਸੰਗਤਾਂ ਦੀ ਆਸਥਾ ਨੂੰ ਧਿਆਨ ਚ ਰੱਖਦੇ ਆ ਦੋਨਾਂ ਬੋਰਚਿਆਂ ਨੇ ਇਹ ਫੈਸਲਾ ਲਿਆ ਕਿ ਇਸ ਰੇਲ ਨੂੰ ਇੱਕ ਵਾਰੀ ਸਸਪੈਂਡ ਕਰੋ ਔਰ ਜਿਸ ਭਾਜਪਾ ਨੇ ਜਦ ਫੜੀ ਹੋਈ ਆ ਬਿਨਾ ਕਸੂਰ ਤੋਂ ਤਿੰਨੋਂ ਨੌਜਵਾਨ ਅੰਦਰ ਕਰਕੇ ਜਿਹੋ ਜੀ ਜਦ ਫੜੀ ਹੋਈ ਆ ਉਹਨੂੰ ਸਬਕ ਸਿਖਾਉਣ ਦੇ ਲਈ ਔਰ ਇਹਨਾਂ ਦੀ ਜਿਹੜੀ ਸੀ ਸੀਨੀਅਰ ਲੀਡਰਸ਼ਿਪ ਸੈਂਟਰ ਲੈਵਲ ਦੀ ਲੀਡਰਸ਼ਿਪ ਪੰਜਾਬ ਚਾਉਣ ਦੇ ਸੁਪਨੇ ਲੈ ਰਹੀ ਹੈ ਤੇ ਪੰਜਾਬ ਦੇ ਵਿੱਚ ਆਏਗੀ ਉਸ ਵੇਲੇ ਪੰਜਾਬ ਦੇ ਵਿੱਚ ਆਈ ਉਸ ਲੀਡਰਸ਼ਿਪ ਦੇ ਉੱਤੇ ਸਵਾਲ ਕਰਾਂਗੇ ਔਰ ਓਕੇ ਸਵਾਲ ਕਰਾਂਗੇ ਸੋ ਇਹ ਜਿਹੜੀ ਪੰਜਾਬ ਦੀ ਬੀਜੇਪੀ ਦੀ ਇਕਾਈ ਹੈ ਜਿਹੜੀ ਉਹ ਅੱਜ ਮੈਨੂੰ ਪਤਾ ਲੱਗਿਆ ਹੈ ਕਿ ਉਹ ਬਿਆਨ ਦੇ ਰਹੀ ਹੈ ਕਿ ਸਾਡੇ ਸਾਡੇ ਸੰਪਰਕ ਦੇ ਕਰਕੇ ਅਸੀਂ ਇਹ ਰੇਲਵੇ ਟਰੈਕ ਲਾਇਆ ਉਹ ਭਾਈ ਜੇ ਤੁਸੀਂ ਰੇਲਵੇ ਟਰੈਕ ਖਲਾਉਣ ਜੋ ਕਰੇ ਸੀ ਜੇ ਤੁਸੀਂ ਰੇਲਵੇ ਟਰੈਕ ਘਰਉਣ ਜੋ ਕਰੇ ਸੀ ਤਾਂ ਜਦੋਂ ਦਾ ਅੰਦੋਲਨ ਚੱਲਦਾ ਉਦੋਂ ਦੇ ਫਿਰ ਕਿਸਾਨਾਂ ਦੀਆਂ ਮੰਗਾਂ ਹੀ ਹੱਲ ਕਰਵਾ ਦਿੰਦੇ ਜੇ ਤੁਹਾਡੇ ਵਿੱਚ ਇੰਨੀ ਹਿੰਮਤ ਸੀ ਜੇ ਤੁਸੀਂ ਇੰਨਾ ਕਰ ਸਕਦੇ ਸੀ ਆ ਤਿੰਨ ਨੌਜਵਾਨ ਤਾਂ ਤੁਹਾਡੇ ਕੋਲ ਰਿਆ ਨਹੀਂ ਕਰਾਏ ਗਏ ਜੇ ਤੁਸੀਂ ਇੰਨਾ ਕਰਨ ਜੋਗਰੇ ਸੀ ਸੋ ਤੁਸੀਂ ਐਵੇਂ ਬਿਨਾਂ ਗੱਲ ਤੋਂ ਇਸ ਗੱਲ ਦਾ ਇਨੀਸ਼ੀਏਟਿਵ ਲੈਣ ਦੀਆਂ ਗੱਲਾਂ ਕਰਦੇ ਹੋ ਸੋ ਇਸ ਲਈ ਬੀਜੇਪੀ ਦੀ ਜਿਹੜੀ ਇਹ ਚਾਲ ਹੈ ਜਿਹੜੀਆਂ ਗੱਲਾਂ ਨੇ ਮੈਂ ਕਹਿੰਦਾ ਬੜੀਆਂ ਹਾਸੋਹੀਨੀਆਂ ਨੇ ਤੇ ਬੜੀਆਂ ਅਜੀਬ ਤਰ੍ਹਾਂ ਦੀਆਂ ਨੇ ਸੋ ਮੈਂ ਦੁਬਾਰਾ ਫਿਰ ਸਪਸ਼ਟ ਕਰਾਂ ਕਿ ਕਿਸੇ ਦੇ ਵਪਾਰੀ ਵਰਗ ਦੀ ਜ਼ਰੂਰ ਸਮੱਸਿਆ ਨੂੰ ਧਿਆਨ ਤੇ ਰੱਖਿਆ ਗਿਆ ਸਾਡੇ ਜਿਹੜੇ ਗੁਰੂ ਘਰ ਦੀਆਂ ਆਸਥਾਵਾਂ ਨੂੰ ਧਾਰਮਿਕ ਆਸਥਾਵਾਂ ਨੂੰ ਧਿਆਨ ਚ ਰੱਖਦੇ ਆ ਤੇ ਨਾਲ ਭਿੱਖ ਦੇ ਵਿੱਚ ਕਿਸਾਨਾਂ ਨੂੰ ਸਮੱਸਿਆਵਾਂ ਬਿਜਲੀ ਦੀਆਂ ਜਾਂ ਕੋਲੇ ਕਰਕੇ ਬਿਜਲੀ ਦੀਆਂ ਜਾਂ ਡੀਏਪੀ ਵਗੈਰਾ ਜਾਂ ਖਾਦਾਂ ਦੀਆਂ ਸਮੱਸਿਆਵਾਂ ਨਾ ਆਉਣ ਇਸ ਗੱਲ ਨੂੰ ਕੰਟਰੋਲ ਕਰਨ ਦੇ ਲਈ ਵਚਨ ਦੇ ਲਈ ਇਹਨੂੰ ਫੈਸਲੇ ਨੂੰ ਲਿਆ ਗਿਆ ਇਹ ਰੇਲ ਰੋਕ ਨੂੰ ਅਸੀਂ ਪੋਸਟਪੋਨ ਕੀਤਾ ਆ ਇਹ ਕਲੀਅਰ ਕਟ ਹੈ ਕਿ ਉਹਦੇ ਅਗੇਂਸਟ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਤੋਂ ਬੀਜੇਪੀ ਦੀ ਬਿਆਨਬਾਜ਼ੀ ਹੈ ਉਹਨੂੰ ਧਿਆਨ ਚ ਰੱਖ ਕੇ ਇਹ ਜ਼ਰੂਰ ਫੈਸਲਾ ਲਿਆ ਹੈ ਕਿ ਬੀਜੇਪੀ ਦੀ ਲੀਡਰਸ਼ਿਪ ਨੂੰ ਉਹ ਦਿਨ ਹਾਲ ਸਵਾਗਤ ਪਹਿਲਾਂ ਨਾਲੋਂ ਵੀ ਇਹਨਾਂ ਦੇ ਜਿਹੜੇ ਕੇਂਦਰ ਲੈਵਲ ਦੇ ਆਗੂ ਨੇ ਉਹਨਾਂ ਦੇ ਉੱਤੇ ਸਵਾਲ ਕਰਨ ਦੀ ਸ਼ਕਤੀ ਨਾਲ ਵੱਡੇ ਪੱਦਰ ਦੇ ਉੱਤੇ ਕਿਸਾਨ ਜਿੱਥੇ ਬੰਨੀਆਂ ਉੱਥੇ ਪਹੁੰਚਣ ਗਿਆ